ਗੁਰਾਇਆਂ ਦੇ ਮੁੱਖ ਚੌਂਕ 'ਚ ਨੈਸ਼ਨਲ ਹਾਈਵੇ ਥੋਰਟੀ ਵੱਲੋਂ ਚੌਂਕ ਦੇ ਦੋਨੋਂ ਸਾਈਡ ਹਾਈ ਮਾਸਕ ਲਾਈਟਾਂ ਲਗਾਈਆਂ ਗਈਆਂ ਹਨ ਜਿਨ੍ਹਾਂ ਵਿੱਚੋਂ ਪ੍ਰੁੜਕਾ ਰੋਡ ਸਾਈਡ ਦੀਆਂ ਲਾਈਟਾਂ 4 ਮਹੀਨਿਆਂ ਤੋਂ ਬੰਦ ਸਨ ਗੁਰਾਇਆਂ ਦੇ ਰਾਗੀਰਾ ਤੇ ਰਾਮ ਬਾਜ਼ਾਰ ਦੇ ਦੁਕਾਨਦਾਰਾਂ ਨੇ ਇਸ ਨੂੰ ਠੀਕ ਕਰਵਾਉਣ ਦੀ ਮੰਗ ਕੀਤੀ ਸੀ ਜਿਸ ਤੇ ਵਾਰਡ ਨੰਬਰ 3 ਤੋਂ ਕਾਉਂਸਲਰ ਜਸਵੀਰ ਰਾਜੂ ਕਾਉਂਸਲਰ ਮਨੋਜ ਕੋਗਨਾ ਮਨੀਸ਼ 바ਵਾ ਅਤੇ ਹੋਰ ਕਾਉਂਸਲਰਾਂ ਦੀ ਟੀਮ ਵੱਲੋਂ ਨੈਸ਼ਨਲ ਹਾਈਵੇ ਥੋਰਟੀ ਨਾਲ ਸੰਪਰਕ ਕਰਕੇ ਉਹਨਾਂ ਦੇ ਅਧਿਕਾਰੀਆਂ ਦੇ ਨੋਟਿਸ ਵਿੱਚ ਸਮੱਸਿਆ ਲਿਆਂਦੀ ਗਈ ਜਿਸ ਤੋਂ ਬਾਅਦ ਨੈਸ਼ਨਲ ਹਾਈਵੇ ਥੋਰਟੀ ਦੇ ਅਧਿਕਾਰੀਆਂ ਵੱਲੋਂ ਆਪਣੀ ਟੀਮ ਨੂੰ ਭੇਜ ਕੇ ਲਾਈਟਾਂ ਨੂੰ ਚਾਲੂ ਕਰਵਾਇਆ ਗਿਆ ਇਸ ਮੌਕੇ ਤੇ ਕੌਂਸਲਰ ਜਸਪੀਰ ਸਿੰਘ ਰਾਜੂ ਨੇ ਕੀ ਕਿਹਾ ਆਓ ਸੁਣੋ ਸਾਡੇ ਦੁਕਾਨਦਾਰ ਵੀਰ ਗੁਰਾਇਆਂ ਦੇ ਜਿਨ੍ਹਾਂ ਦੀ ਬਹੁਤ ਪਰਜੋਗ ਮੰਗ ਸੀ ਕਿ ਸਾਡੇ ਗੁਰਾਇਆਂ ਦੇ ਹਾਈਵੇ ਦੇ ਉੱਤੇ ਹਾਈ ਮਾਸਕ ਲਗਾਏ ਇੱਕ ਹਾਈਵੇ ਨੈਸ਼ਨਲ ਥੋਰਟੀ ਵਾਲਿਆਂ ਦਾ ਇਹ ਪਿਛਲੇ 4 ਮਹੀਨਿਆਂ ਤੋਂ ਬੰਦ ਸੀ ਬਾਜ਼ਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਹਨੇਰਾ ਰਹਿੰਦਾ ਸੀ ਜਿਸ ਦੇ ਨਾਲ ਬਹੁਤ ਜ਼ਿਆਦਾ ਦਿੱਕਤ ਰਹਿੰਦੀ ਸੀ ਇਹ ਕੱਲ ਨੈਸ਼ਨਲ ਹਾਈਵੇਅ ਅਥਾਰਟੀ ਦੇ ਨਾਲ ਇਹਨਾਂ ਦੇ ਐਸ.ਸੀ. ਸਾਹਿਬ ਸੰਦੀਪ ਕੁਮਾਰ ਜੀ ਨੇ ਜਿਨ੍ਹਾਂ ਦੇ ਸਦਕਾ ਸਾਡਾ ਇਹ ਹਾਈ ਮਾਸਕ ਚਾਲੂ ਹੋਇਆ ਅਸੀਂ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਆਂ ਇਹ ਸਾਡਾ ਚਾਲੂ ਕਰਾਇਆ ਤੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਸਰਵਿਸ ਲਾਈਨ ਤੇ ਲਾਈਟਾਂ ਸੀ 15 ਦਿਨ ਹੋ ਗਿਆ ਸੀ ਉਹ ਬੰਦ ਸੀ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਸੀ ਹੁੰਦੀ ਉਹਨਾਂ ਨੇ ਇੱਕ ਦਿਨ ਦੇ ਵਿੱਚ ਹੀ ਸਾਡੀਆਂ ਲਾਈਟਾਂ ਚਾਲੂ ਕਰਕੇ ਸ਼ਰਮਾ ਜੀ ਜਿਹੜੇ ਸਾਡੇ ਇਨਚਾਰਜ ਨੇ ਵਿਧੀਪੁਰ ਫਟਕ ਤੋਂ ਲੈ ਕੇ ਅੱਗੇ ਤੱਕ ਉਹਨਾਂ ਦੀ ਡਿਊਟੀ ਲਾ ਕੇ ਸਾਨੂੰ ਚਾਲੂ ਕਰਾ ਦਿੱਤੀਆਂ ਅਸੀਂ ਸ਼ਰਮਾ ਜੀ ਦੇ ਵੀ ਬਹੁਤ ਧੰਨਵਾਦੀ ਆਂ ਜਿਹੜੇ ਸਾਡੇ ਵੀਰ ਕੱਲ ਰਿਪੇਅਰ ਕਰਨ ਆਏ ਆ ਸਨੀ ਜੀ ਰਾਜੂ ਜੀ ਉਹਨਾਂ ਦੇ ਵੀ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਉੱਪਰ ਦੀ ਤਾਰ ਪਾ ਕੇ ਸਾਡਾ ਇਹ ਹਾਈ ਮਾਸਟ ਚਾਲੂ ਕੀਤਾ ਬਟ ਅਸੀਂ ਇਹਨਾਂ ਨੂੰ ਇੱਕ ਹੋਰ ਅਪੀਲ ਕਰਦੇ ਆ ਜਿਹੜੇ ਸਾਡੇ ਪੋੜਾ ਗ੍ਰੈਂਡ ਦੇ ਜਿੰਨੇ ਵੀ ਉਹਨਾਂ ਥੱਲੇ ਕੋਈ ਵੀ ਲਾਈਟ ਨਹੀਂ ਜਗਦੀ ਅਸੀਂ ਇਹਨਾਂ ਨੂੰ ਇਹ ਵੀ ਅਪੀਲ ਕਰਦੇ ਆ ਜਲਦੀ ਤੋਂ ਜਲਦੀ ਉਹ ਵੀ ਲਾਈਟਾਂ ਜਗਾਈਆਂ ਜਾਣ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਆ ਉਹ ਪੜਾ ਰਾਹ ਤੇ ਪੇਰ ਵੀ ਹੋਣ ਵਾਲੇ ਆ ਪੌੜਾ ਹੋਣਾ ਇਹ ਵੀ ਕਰ ਉਹ ਵੀ ਐਸਸੀ ਸਾਹਿਬ ਨੂੰ ਕੱਲ ਫੋਟੋ ਪਾ ਦਿੱਤੀ ਆ ਉਹਨਾਂ ਨੇ ਨੋਟ ਕਰ ਲਿਆ ਵਾ ਐਸਸੀ ਸਾਹਿਬ ਨਾਲ ਮੈਨੂੰ ਵਟਸਐਪ ਤੇ ਮੈਸੇਜ ਵੀ ਆ ਗਿਆ ਵਾ ਉਹ ਕਹਿੰਦੇ ਜਲਦੀ ਤੋਂ ਜਲਦੀ ਉਹ ਵੀ ਰਿਪੇਅਰ ਕਰਾਈ ਜਾਊਗੀ ਜਿਹੜੀਆਂ ਪੌੜੀਆਂ ਤੇ ਲਾਈਟਾਂ ਬੰਦ ਪਈਆਂ ਕਈ ਮਹੀਨਿਆਂ ਤੋਂ ਉਹ ਵੀ ਅੱਜ ਇਹਨਾਂ ਨੂੰ ਅਪੀਲ ਕਰ ਦਿੱਤੀ ਆ ਅਸੀਂ ਉਹਨਾਂ ਦੇ ਕਹਿ ਕੇ ਵੀ ਬਹੁਤ ਜਲਦੀ ਚਾਲੂ ਕਰਾ ਦੇਾਂਗੇ ਅਸੀਂ ਧੰਨਵਾਦੀ ਆ ਨੈਸ਼ਨਲ ਹਾਈਵੇ ਥੋਰਟੀ ਦੇ ਇਸ ਚੀਜ਼ ਲਈ ਗੁਰਾਇਆਂ ਦੇ ਮੁੱਖ ਚੌਂਕ 'ਚ ਨੈਸ਼ਨਲ ਹਾਈਵੇ ਥੋਰਟੀ ਵੱਲੋਂ ਚੌਂਕ ਦੇ ਦੋਨੋਂ ਸਾਈਡ ਹਾਈ ਮਾਸਕ ਲਾਈਟਾਂ ਲਗਾਈ ਜਿਨ੍ਹਾਂ ਵਿੱਚੋਂ ਰੁੜਕਾ ਰੋਡ ਸਾਈਡ ਦੀਆਂ ਲਾਈਟਾਂ 4 ਮਹੀਨਿਆਂ ਤੋਂ ਬੰਦ ਸਨ ਗੁਰਾਇਆਂ ਦੇ ਰਾਹਗੀਰਾਂ ਤੇ ਰਾਮ ਬਾਜ਼ਾਰ ਦੇ ਦੁਕਾਨਦਾਰਾਂ ਨੇ ਇਸ ਨੂੰ ਠੀਕ ਕਰਵਾਉਣ ਦੀ ਮੰਗ ਕੀਤੀ ਸੀ ਜਿਸ ਤੇ ਵਾਰਡ ਨੰਬਰ 3 ਤੋਂ ਕਾਉਂਸਲਰ ਜਸਵੀਰ ਰਾਜੂ ਕਾਉਂਸਲਰ ਮਨੋਜ ਕੋਗਨਾ ਮਨੀਸ਼ 바ਵਾ ਅਤੇ ਹੋਰ ਕਾਉਂਸਲਰਾਂ ਦੀ ਟੀਮ ਵੱਲੋਂ ਨੈਸ਼ਨਲ ਹਾਈਵੇ ਥੌਰੀਟੀ ਨਾਲ ਸੰਪਰਕ ਕਰਕੇ ਉਹਨਾਂ ਦੇ ਅਧਿਕਾਰੀਆਂ ਦੇ ਨੋਟਿਸ ਵਿੱਚ ਇਸ ਸਮੱਸਿਆ ਲਿਆਂਦੀ ਗਈ ਜਿਸ ਤੋਂ ਬਾਅਦ ਨੈਸ਼ਨਲ ਹਾਈਵੇ ਥੌਰੀਟੀ ਦੇ ਅਧਿਕਾਰੀਆਂ ਵੱਲੋਂ ਆਪਣੀ ਟੀਮ ਨੂੰ ਭੇਜ ਕੇ ਲਾਈਟਾਂ ਨੂੰ ਚਾਲੂ ਕਰਵਾਇਆ ਗਿਆ ਇਸ ਮੌਕੇ ਤੇ ਕਾਉਂਸਲਰ ਜਸਪੀਰ ਸਿੰਘ ਰਾਜੂ ਨੇ ਕੀ ਕਿਹਾ ਆਓ ਸੁਣੋ ਸਾਡੇ ਦੁਕਾਨਦਾਰ ਵੀਰ ਗੁਰਾਇਆਂ ਦੇ ਜਿਨ੍ਹਾਂ ਦੀ ਬਹੁਤ ਪਰਜੋਗ ਮੰਗ ਸੀ ਕਿ ਸਾਡੇ ਗੁਰਾਇਆਂ ਦੇ ਹਾਈਵੇ ਦੇ ਉੱਤੇ ਹਾਈ ਮਾਸਕ ਲਗਾਏ ਇੱਕ ਹਾਈਵੇ ਨੈਸ਼ਨਲ ਅਥਾਰਟੀ ਵਾਲਿਆਂ ਦਾ ਇਹ ਪਿਛਲੇ 4 ਮਹੀਨਿਆਂ ਤੋਂ ਬੰਦ ਸੀ ਬਾਜ਼ਾਰ ਦੇ ਵਿੱਚ ਬਹੁਤ ਹੀ ਜ਼ਿਆਦਾ ਹਨੇਰਾ ਰਹਿੰਦਾ ਸੀ ਜਿਸ ਦੇ ਨਾਲ ਬਹੁਤ ਜ਼ਿਆਦਾ ਦਿੱਕਤ ਰਹਿੰਦੀ ਸੀ ਇਹ ਕੱਲ ਨੈਸ਼ਨਲ ਹਾਈਵੇ ਅਥਾਰਟੀ ਦੇ ਨਾਲ ਇਹਨਾਂ ਦੇ ਐਸ.ਸੀ. ਸਾਹਿਬ ਸੰਦੀਪ ਕੁਮਾਰ ਜੀ ਨੇ ਜਿਨ੍ਹਾਂ ਦੇ ਸਦਕਾ ਸਾਡਾ ਇਹ ਹਾਈ ਮਾਸਕ ਚਾਲੂ ਹੋਇਆ ਅਸੀਂ ਉਹਨਾਂ ਦਾ ਬਹੁਤ ਤਹਿ ਦਿਲ ਤੋਂ ਧੰਨਵਾਦੀ ਆ ਇਹ ਸਾਡਾ ਚਾਲੂ ਕਰਾਇਆ ਤੇ ਨਾਲ ਦੀ ਨਾਲ ਜਿਹੜੀਆਂ ਸਾਡੀਆਂ ਸਰਵਿਸ ਲਾਈਨ ਤੇ ਲਾਈਟਾਂ ਸੀ 15 ਦਿਨ ਹੋ ਗਏ ਸੀ ਉਹ ਬੰਦ ਸੀ ਸਾਡੀ ਕਿਤੇ ਕੋਈ ਸੁਣਵਾਈ ਨਹੀਂ ਸੀ ਹੁੰਦੀ ਉਹਨਾਂ ਨੇ ਇੱਕ ਦਿਨ ਦੇ ਵਿੱਚ ਹੀ ਸਾਡੀਆਂ ਲਾਈਟਾਂ ਚਾਲੂ ਕਰਕੇ ਸ਼ਰਮਾ ਜੀ ਜਿਹੜੇ ਸਾਡੇ ਇਨਚਾਰਜ ਨੇ ਵਿਧੀਪੁਰ ਫਟਕ ਤੋਂ ਲੈ ਕੇ ਅੱਗੇ ਤੱਕ ਉਹਨਾਂ ਦੀ ਡਿਊਟੀ ਲਾ ਕੇ ਸਾਨੂੰ ਚਾਲੂ ਕਰਾ ਦਿੱਤੀ ਅਸੀਂ ਸ਼ਰਮਾ ਜੀ ਦੇ ਵੀ ਬਹੁਤ ਧੰਨਵਾਦੀ ਆ ਜਿਹੜੇ ਸਾਡੇ ਵੀਰ ਕੱਲ ਰਿਪੇਅਰ ਕਰਨ ਆਏ ਆ ਸਨੀ ਜੀ ਰਾਜੂ ਜੀ ਉਹਨਾਂ ਦੇ ਵੀ ਬਹੁਤ ਧੰਨਵਾਦੀ ਆ ਜਿਨ੍ਹਾਂ ਨੇ ਉੱਪਰ ਦੀ ਤਾਰ ਪਾ ਕੇ ਸਾਡਾ ਇਹ ਹਾਈ ਮਾਸਕ ਚਾਲੂ ਕੀਤਾ ਬਟ ਅਸੀਂ ਇਹਨਾਂ ਨੂੰ ਇੱਕ ਹੋਰ ਅਪੀਲ ਕਰਦੇ ਆ ਜਿਹੜੇ ਸਾਡੇ ਪੋਲੋਆ ਗ੍ਰੈਂਡ ਦੇ ਜਿੰਨੇ ਵੀ ਉਹਨਾਂ ਥੱਲੇ ਕੋਈ ਵੀ ਲਾਈਟ ਨਹੀਂ ਜਗਦੀ ਅਸੀਂ ਇਹਨਾਂ ਨੂੰ ਇਹ ਵੀ ਅਪੀਲ ਕਰਦੇ ਆ ਜਲਦੀ ਤੋਂ ਜਲਦੀ ਉਹ ਵੀ ਲਾਈਟਾਂ ਜਗਾਈਆਂ ਜਾਣ ਅਸੀਂ ਉਹਨਾਂ ਦੇ ਬਹੁਤ ਧੰਨਵਾਦੀ ਆ ਉਪਰੇਣਾ ਰਿਪੇਅਰ ਵੀ ਹੋਣ ਵਾਲਿਆ ਪੌੜਾ ਉਹ ਵੀ ਐਸਸੀ ਸਾਹਿਬ ਨੂੰ ਕੱਲ ਫੋਟੋ ਪਾ ਦਿੱਤੀ ਆ ਉਹਨਾਂ ਨੇ ਨੋਟ ਕਰ ਲਿਆ ਵਾ ਐਸਸੀ ਸਾਹਿਬ ਨਾਲ ਮੈਨੂੰ ਵਟਸਐਪ ਤੇ ਮੈਸੇਜ ਵੀ ਆ ਗਿਆ ਵਾ ਉਹ ਕਹਿੰਦੇ ਜਲਦੀ ਤੋਂ ਜਲਦੀ ਉਹ ਵੀ ਰਿਪੇਅਰ ਕਰਾਈ ਜਾਊਗੀ ਜਿਹੜੀਆਂ ਪੌੜੀਆਂ નીચે ਲਾਈਟਾਂ ਬੰਦ ਪਈਆਂ ਕਈ ਮਹੀਨਿਆਂ ਤੋਂ ਉਹ ਵੀ ਅੱਜ ਇਹਨਾਂ ਨੂੰ ਅਪੀਲ ਕਰ ਦਿੱਤੀ ਆ ਅਸੀਂ ਉਹਨਾਂ ਦੇ ਕਹਿ ਕੇ ਵੀ ਬਹੁਤ ਜਲਦੀ ਚਾਲੂ ਕਰਾ ਦੇਾਂਗੇ ਅਸੀਂ ਧੰਨਵਾਦੀਆਂ ਨੈਸ਼ਨਲ ਹਾਈਵੇਅ ਅਥਾਰਟੀ ਦੇ ਇਸ ਚੀਜ਼ ਲਈ